ਲੁਧਿਆਣਾ ਵੈਸਟ 'ਤੇ ਆਉਣਾ ਚਾਹੁੰਦਾ, ਤੁਹਾਨੂੰ ਕੀ ਲੱਗਿਆ ਇੱਥੋਂ ਦੀਆਂ ਕੀ, ਤੁਸੀਂ ਹੁਣ ਕਾਫੀ ਦਿਨ ਹੋ ਗਏ ਇੱਥੇ ਬੈਠੇ ਹੋ, ਲੋਕਾਂ 'ਚ ਵਿਚਰ ਰਹੇ ਹੋਵੋਗੇ, ਕੀ ਐਡਰੈਸ ਕਰਨ ਵਾਲਾ ਇੱਥੇ ਜਿਹੜਾ ਤੁਹਾਨੂੰ ਲੱਗਦਾ ਕਿ ਆਸ਼ੂ ਬੈਟਰ ਐਡਰੈਸ ਕਰ ਸਕਦੇ?
ਦੇਖੋ, ਆਸ਼ੂ ਬੇਸਿਕਲੀ ਇਹਦੀ ਜਿਹੜੀ, ਜੇ ਲੁਧਿਆਣੇ ਦੀ ਗੱਲ ਕਰਾਂ, ਪਹਿਲਾਂ ਤਾਂ ਸਾਡੇ ਸਾਹਮਣੇ ਆ ਜਿਹੜਾ ਚੌਵੀ ਹਜ਼ਾਰ ਏਕੜ ਦੀ Land pooling policy ਆ, ਬਿਲਕੁਲ ਵਿਰੋਧ ਕਰਦੇ ਆ।
ਤੁਸੀਂ ਇਹਦੇ ਅਗੇਂਸਟ ਖੜੇ ਹੋ?
ਇਸ ਕਰਕੇ ਵਿਰੋਧ ਕਰਦੇ ਕਿ ਉਹ ਜਿੰਨੇ ਪਿੰਡ ਦਾ ਉਜਾੜਾ ਹੋਣਾ, ਅਲਟੀਮੇਟਲੀ ਉਹਨਾਂ ਨੇ ਸੈਟਲ ਕਿੱਥੇ ਹੋਣਾ? ਔਰ ਔਰ ਸਾਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਚੰਗਾ ਡਿਵੈਲਪਰ ਜਿਹੜਾ ਸੌ ਡੇਢ ਸੌ ਏਕੜ ਤੋਂ ਵੱਧ ਕਿਸੇ ਸ਼ਹਿਰ, ਇਹ ਐਕਚੁਅਲੀ ਤਾਂ ਡਿਮਾਂਡ ਐਂਡ ਸਪਲਾਈ ਆ। ਮੈਨੂੰ ਯਾਦ ਹੈ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ ਮੈਂ ਐਡਮਿੰਟਨ ਗਿਆ ਸੀਗਾ, ਉੱਥੇ ਉਹਨਾਂ ਨੇ ਮੈਨੂੰ ਇੱਕ ਕਿਤਾਬ ਦਿੱਤੀ, ਐਡਮਿੰਟਨ ਇਨ ਟਵੰਟੀ ਫਿਫਟੀ। ਉਹਦੇ ਪਿੱਛੇ ਰੀਜ਼ਨਿੰਗ ਇਹ ਸੀਗਾ ਕਿ ਸਾਡੀ ਆਬਾਦੀ ਨੇ ਕਿੰਨੇ ਪਰਸੈਂਟ ਵਧਣਾ ਹੈਗਾ ਤੇ ਸਾਨੂੰ ਹੋਰ ਕਿੰਨੀ ਰਿਕੁਆਇਰਮੈਂਟ ਹੈਗੀ ਆ, ਸੋ that ਕਿ ਉਨੀ ਉਹਨਾਂ ਨੇ ਦੋ ਹਜ਼ਾਰ ਪੰਜਾਹ ਤੱਕ ਪੰਜਾਹ ਸਾਲਾਂ ਦਾ ਪਲਾਨ ਕੀਤਾ ਸੀਗਾ।
ਹੂੰ
ਲੇਕਿਨ ਸਾਡੇ ਤਾਂ ਇਦਾਂ ਦਾ ਕੁਝ, ਅਸੀਂ ਅਸੀਂ ਇਦਾਂ ਦਾ ਕੁਝ ਸੋਚਦੇ ਹੀ ਨਹੀਂ, ਅਸੀਂ ਕਰਦੇ ਹੀ ਨਹੀਂ ਹੈ। ਅਸੀਂ ਅਬਰਪਟਲੀ ਉੱਠਦੇ ਹੈਗੇ ਆ ਤੇ ਕਿਉਂਕਿ ਹੁਣ ਲੈਂਡ ਪੂਲਿੰਗ ਕਰਕੇ ਅੱਜ ਜਿੰਨੇ ਜਿਹੜੇ ਇੰਡਸਟਰੀਲਿਸਟ ਹੈਗੇ ਉਹ ਵੀ ਚੀਕਾਂ ਮਾਰਦੇ ਆ। ਆ ਜਿਹੜਾ ਈਵਨ ਕਿ ਇਹਨਾਂ ਨੇ ਉਹ ਲੇਡੀ ਜਿਹੜੀ ਪੋਲਿਊਸ਼ਨ ਬੋਰਡ ਦੀ ਚੇਅਰਪਰਸਨ ਲਾਈ ਹੈਗੀ ਆ, ਮੈਨੂੰ ਤਾਂ ਇਹ ਵੀ ਪਤਾ ਲੱਗਿਆ ਅਨਆਫੀਸ਼ੀਅਲੀ ਵੀ ਛੇ ਸਾਢੇ ਛੇ ਸੌ ਤੱਕ ਕੱਚੇ ਨੋਟਿਸ ਜਿਹੜੇ ਤਿਆਰ ਕਰਕੇ ਰੱਖੇ ਹੈਗੇ ਆ।
ਹੂੰ।
ਇਹੀ ਇੰਡਸਟਰੀਲਿਸਟ ਨੇ ਦੇਖਿਓ ਕੱਲ੍ਹ ਨੂੰ ਚੀਕਾਂ ਮਾਰਨੀਆਂ।